ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦਪੁਰੇ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਦੇ ਵਿੱਚ ਤੇ ਤੁਹਾਡੇ ਲਈ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ, ਤੇ ਉਮੀਦ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ ਤੇ ਅਸੀਂ ਵੀ ਰਾਜੀ ਖੁਸ਼ੀ ਹਾਂ। ਤੇ ਤੁਹਾਨੂੰ ਖੁਸ਼ ਰੱਖਣ ਲਈ ਤੇ ਮੈਂ ਫੇਰ ਬਹੁਤ ਕੋਸ਼ਿਸ਼ ਕਰਦੀ ਰਹਿੰਦੀ ਹਾਂ ਬਈ ਮੈਂ ਤੁਹਾਨੂੰ ਵਧੀਆ ਗੀਤ ਸੁਣਾਵਾਂ, ਲੱਭਦੀ ਰਹਿੰਦੀ ਹਾਂ ਹੈ ਨਾ ਗੀਤਾਂ ਨੂੰ ਲੰਬੀ ਹੇਕ ਦੇ, ਕਿਉਂਕਿ ਕਹਿੰਦੇ ਜੀ ਲੰਬੀ ਹੇਕ ਵਾਲਾ ਗੀਤ ਪਾਓ। ਹੁਣ ਕੋਸ਼ਿਸ਼ ਤਾਂ ਢੋਲਕੀ ਵਾਲੇ ਵੀ ਕਰ ਰਹੀ ਹਾਂ। ਗੀਤ ਤਾਂ ਮੈਨੂੰ ਸਾਰੇ ਉਹ ਤਾਂ ਮੈਂ ਆਪੇ ਸੁਣਾ ਦਿੰਦਾ, ਢੋਲਕੀ ਦਾ ਹੀ ਨਹੀਂ ਮੈਥੋਂ ਨਾਲ ਪ੍ਰਬੰਧ ਹੋਇਆ ਹੈ ਨਾ। ਅਤੇ ਲਓ ਆ ਜਾਓ ਆਪਾਂ ਇਸ ਮਤਲਬ ਗੀਤ ਵੱਲ। ਅਤੇ ਸੱਚ ਪਹਿਲਾਂ ਜਿਹੜਾ ਮੈਂ ਨੁਕਤਾ ਪਾਉਂਗੀ ਨਾ, ਉਹ ਹੈਗਾ ਨਸ਼ਾ ਛਡਾਓ। ਤੁਸੀਂ ਪਹਿਲਾਂ ਹੀ ਪਾਇਆ ਹੋਇਆ, ਕਾਪੀ ਪੈਨਸਲ ਲੈ ਕੇ ਬਹਿ ਜਿਓ ਅਤੇ ਨੋਟ ਕਰ ਲਿਓ। ਪਹਿਲਾਂ ਸੁਣੋ ਇਹ ਪਿਆਰਾ ਜਿਹਾ ਗੀਤ। ਇਹ ਬੇਟੀ ਜਦੋਂ ਤੁਰ ਰਹੀ ਹੈ ਅਤੇ ਆਪਣੀ ਮਾਂ ਨੂੰ ਫਿਰ ਕਹਿੰਦੀ ਹੈ, ਹੈ ਨਾ, ਕੀ ਕਹਿੰਦੀ ਹੈ ਸੁਣੋ। ਬਾਬਲ ਦੇ ਗਲ ਲੱਗ ਕੇ ਰੋ ਕੇ, ਆਪਣੇ ਵੀਰਾਂ ਤੋਂ ਵੱਖ ਹੋ ਕੇ, ਮੋਹ ਮਮਤਾ ਵਿੱਚ ਭਿੱਜ ਗਈ ਲਾਡੋ, ਛਮ ਛਮ ਕਰਕੇ ਰੋਈ। ਆ ਲੈ ਅੱਜ ਤੋਂ ਅਮੜੀਏ ਨੀ ਤੇਰੀ ਧੀ ਪਰਦੇਸਣ ਹੋਈ ਨੀ ਮਾਏ। ਜਿਨ੍ਹਾਂ ਦੇ ਸੰਗ ਹੱਸ ਖੇਡ ਕੇ ਪਿੱਪਲੀ ਪੀਂਘਾਂ ਪਾਈਆਂ, ਜਾਨੋਂ ਵੱਧ ਪਿਆਰੀਆਂ ਸਖੀਆਂ ਪੈ ਗਈਆਂ ਅੱਜ ਜੁਦਾਈਆਂ। ਵਾਰੋ ਵਾਰੀ ਸਭ ਤੁਰ ਜਾਣਾ, ਰਹਿ ਜਾਣੀ ਨਾ ਕੋਈ। ਆ ਲੈ ਅੱਜ ਤੋਂ ਅਮੜੀਏ ਨੀ ਤੇਰੀ ਧੀ ਪਰਦੇਸਣ ਹੋਈ ਨੀ ਮਾਏ। ਆ ਲੈ ਮਾਏ ਫੜ ਸਾਂਭ ਕੁੰਜੀਆਂ, ਕਰ ਲਈ ਮੌਜ ਬਥੇਰੀ। ਹੁਣ ਸਾਡੀ ਤੇਰੇ ਘਰ ਵਿੱਚ ਲੱਗਣੀ ਜੋਗੀਆਂ ਵਾਲੀ ਫੇਰੀ। ਲਾਡਾਂ ਦੇ ਨਾਲ ਪਾਲੀ ਜਿਨ੍ਹਾਂ ਨੇ, ਲਾਡਾਂ ਦੇ ਨਾਲ ਪਾਲੀ ਜਿਨ੍ਹਾਂ ਨੇ, ਲੈ ਚੱਲੇ ਨੇ ਹੋਰ ਕੋਈ। ਆ ਲੈ ਅੱਜ ਤੋਂ ਅਮੜੀਏ ਨੀ ਤੇਰੀ ਧੀ ਪਰਦੇਸਣ ਹੋਈ ਨੀ ਮਾਏ। ਜਿਨ੍ਹਾਂ ਦੇ ਸੰਗ ਹੱਸ ਖੇਡ ਕੇ, ਜਿਨ੍ਹਾਂ ਦੇ ਨਾਲ ਹੱਸ ਖੇਡ ਕੇ ਬਚਪਨ ਦੇ ਦਿਨ ਸੀ ਗੁਜ਼ਾਰੇ। ਆਖਿਰ ਉਹ ਅੱਜ ਵੇਲਾ ਆ ਗਿਆ, ਆਖਿਰ ਅੱਜ ਉਹ ਵੇਲਾ ਆ ਗਿਆ, ਛੱਡ ਚੱਲੀ ਹਾਂ ਸਾਰੇ। ਮਿਲਦਾ ਰਹੀਂ ਕੋਈ ਨੂਰ ਵੀਰ ਨਾ, ਮਿਲਦਾ ਰਹੀਂ ਕੋਈ ਨੂਰ ਵੀਰ ਨਾ, ਵੀਰਾਂ ਬਿਨਾਂ ਨਾ ਮਿਲਦੀ ਢੋਈ। ਆ ਲੈ ਅੱਜ ਪੁਰ ਸਾਂਭ ਅਮੜੀਏ ਨੀ ਤੇਰੀ ਧੀ ਪਰਦੇਸਣ ਹੋਈ ਨੀ ਮਾਏ।
ਆ ਲੈ ਅੱਜ ਤੋਂ ਅਮੜੀਏ ਨੀ ਤੇਰੀ ਧੀ ਪਰਦੇਸਣ ਹੋਈ ਨੀ ਮਾਏ।
ਲੋ।
ਲਓ ਜੀ, ਗੀਤ ਹੋਇਆ ਪੂਰਾ। ਲਿਖਣ ਵਾਲੇ ਨੇ ਤਾਂ ਜਮੀ ਸ਼ਬਦਾਂ 'ਚ ਜਾਨ ਪਾਤੀ ਅਤੇ ਬਹੁਤ ਵੈਰਾਗਮਈ ਗੀਤ ਹੈ। ਉਮੀਦ ਹੈ ਤੁਹਾਨੂੰ ਬਹੁਤ ਪਸੰਦ ਆਇਆ ਹੋਊਗਾ। ਅਤੇ ਕੁੜੀ ਨੇ ਸਾਰਾ ਆਪਣਾ ਹਾਲ ਬਿਆਨ ਕੀਤਾ ਵੀ ਰਾਤਾਂ ਫਿਰ ਸਾਡੀ ਜੋਗੀਆਂ ਵਾਲੀ ਫੇਰੀ ਪਊ ਹੁਣ ਤਾਂ, ਹੈ ਨਾ। ਅਤੇ ਲਓ, ਤੁਹਾਨੂੰ ਪਸੰਦ ਆਇਆ ਹੋਊਗਾ, ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ। ਜਿਹੜੇ ਮੇਰੇ ਚੈਨਲ 'ਤੇ ਨਵੇਂ ਨੇ, ਉਹ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਤੇ ਆ ਜਾਓ ਹੁਣ ਫਿਰ ਆਪਾਂ ਤੰਦਰੁਸਤੀ ਵੱਲ, ਹੈ ਨਾ। ਉਹ ਭੈਣਾਂ ਕਹਿੰਦੀਆਂ ਨੇ ਸਾਨੂੰ ਨਸ਼ੇ ਵਾਲਾ ਤਾਂ ਵਾਰੀ ਵਾਰੀ ਪਾਉਂਦੀ ਰਹਿੰਦੀਆਂ ਨਾ, ਹੈ ਨਾ। ਇਹ ਬਹੁਤ ਹੀ ਸੌਖਾ ਜਿਹਾ ਨੁਕਤਾ। ਇੱਕ ਭੈਣ ਨੇ ਸਾਨੂੰ ਬੀੜੀਆਂ ਸਿਗਰਟ ਵਾਸਤੇ ਪੁੱਛਿਆ, ਉਹ ਮੈਂ ਥੋੜ੍ਹੀ ਉਹਦੀ ਮਿਕਦਾਰ ਭੁੱਲ ਗਈ, ਸੌਂਫ ਜਵੈਣ ਜੀ ਆ ਉਹ ਮੈਂ ਫਿਰ ਲੱਭ ਕੇ ਪਾਊਂ ਉਹਨੂੰ, ਤੁਸੀਂ ਉਡੀਕ ਕਰਿਓ ਉਸ ਨੁਕਤੇ ਦੀ। ਅਤੇ ਉਹ ਤਾਂ ਬੀੜੀਆਂ 5-4 ਦਿਨ 'ਚ ਹੀ ਬੀੜੀਆਂ ਜਿਹੜੇ ਬਹੁਤ ਲੋਕ ਪੀਂਦੇ ਨੇ ਛੁੱਟ ਜਾਂਦੀਆਂ ਨੇ। ਉਹ ਮੈਨੂੰ ਹਲੇ ਮਿਲਿਆ ਨਹੀਂ, ਭੁੱਲ ਗਈ ਮੈਂ, ਅਤੇ ਮੈਂ ਉਹ ਜ਼ਰੂਰ ਪਾਊਂਗੀ। ਅੱਜ ਸੁਣੋ ਤੁਸੀਂ ਇਹ ਨਸ਼ਾ ਛਡਾਓ, ਭੰਗ, ਸ਼ਰਾਬ, ਅਫੀਮ, ਗਾਂਜਾ, ਇਹ ਸਾਰਾ ਕੁਛ ਛੁੱਟ ਜੂਗਾ। ਜਿਵੇਂ ਛੁੱਟੂ, ਲਿਖ ਲਓ। ਪੱਕੀ ਹੋਈ ਇਮਲੀ ਦਾ ਗੁੱਦਾ, ਠੀਕ ਹੈ, ਉਹ ਗਰਮ ਪਾਣੀ 'ਚ ਪਾ ਕੇ ਉਹਦਾ ਸ਼ਰਬਤ ਬਣਾ ਲਓ। ਸ਼ਰਬਤ ਆਪਾਂ ਠੰਡੇ ਨੂੰ ਕਹਿੰਦੇ ਹਾਂ ਨਾ, ਪਰ ਇਹ ਜਿਹੜਾ ਇਮਲੀ ਦਾ ਗੁੱਦਾ ਤੁਸੀਂ ਇਹ ਉਹਦੇ 'ਚ ਮਤਲਬ ਗਰਮ ਪਾਣੀ 'ਚ ਪਾਉਣਾ ਹੈ, ਹੈ ਨਾ। ਇਹ ਗਰਮ ਪਾਣੀ 'ਚ ਪਾ ਕੇ ਪਿਆਓ ਬਣਾ ਕੇ ਉਹਨੂੰ, ਹੈ ਨਾ। ਅਤੇ 3 ਮਹੀਨੇ ਦਾ ਕੋਰਸ ਹੈ ਇਹ, 3 ਮਹੀਨੇ ਪਿਆਓ ਅਤੇ ਸ਼ਰਾਬ, ਭੰਗ, ਅਫੀਮ, ਗਾਂਜਾ ਸਾਰਾ ਛੁੱਟ ਜੂ। ਇਮਲੀ ਦਾ ਤਾਂ ਆਪਾਂ ਗੁੱਦਾ ਲੈ ਲਿਆ, ਪੱਕੀ ਹੋਈ ਦਾ ਕੱਢ ਲਿਆ, ਉਹ ਪਾਣੀ 'ਚ, ਉਸੇ ਪਾਣੀ 'ਚ, ਗਰਮ ਪਾਣੀ 'ਚ ਭਿਉਂਤਾ, ਉਹ ਕੋਸਾ ਕੋਸਾ ਹੀ ਪਾਣੀ ਪੀਣਾ, ਹੈ ਨਾ। ਇੰਨਾ ਸਾਰਾ ਪਾ ਲਓ ਤਾਂ ਅੰਦਾਜ਼ੇ ਨਾਲ ਹੀ ਆ, ਕੋਈ ਮਿਕਦਾਰ ਨਹੀਂ ਦੱਸੀ ਹੋਈ। ਅਤੇ ਉਹ ਖੱਟਾ ਜਿਹਾ ਹੋ ਜਾਂਦਾ ਉਹ। ਇਮਲੀ ਤਾਂ ਆਪਾਂ ਊਂ ਤਾਂ ਖਾਂਦੇ ਹਾਂ, ਸੁੱਕੀ ਲਿਆ ਕੇ ਆਮ ਹੀ ਖਾਈ ਜਾਂਦੇ ਹਾਂ, ਇੰਨੀ ਟੇਸਟੀ ਹੁੰਦੀ ਆ ਉਹ, ਹੈ ਨਾ। ਅਤੇ ਅਸੀਂ ਤਾਂ ਪਹਿਲਾਂ ਉੱਥੋਂ ਤੋੜ ਕੇ ਹੀ ਖਾਂਦੇ, ਸਾਡੇ ਇਮਲੀ ਦਾ ਬੂਟਾ ਸੀ। ਅਤੇ ਇਹ ਤਾਂ ਹੁਣ ਬਾਹਲੀ ਸਵਾਦ ਸੁੱਕੀ ਸਾਕੀ ਮਿਲਦੀ ਆ, ਉਦੋਂ ਸਾਨੂੰ ਤਾਂ ਪਤਾ ਨਹੀਂ ਸੀ, ਹੈਂ। ਅਤੇ ਇਹਦਾ ਗੁੱਦਾ ਤੁਸੀਂ ਜੇ ਤਾਜ਼ੀ ਮਿਲ ਜੇ ਤਾਂ ਉਦੋਂ ਗੁੱਦਾ ਕੱਢ ਲਓ, ਨਹੀਂ ਤਾਂ ਫਿਰ ਲਿਆ ਕੇ ਭਿਉਂਦੇ ਆਪੇ ਉਹਦਾ ਬਣ ਜੂ ਸ਼ਰਬਤ। ਗਰਮ ਪਾਣੀ 'ਚ ਪਾਇਓ, ਪਰ 3 ਮਹੀਨੇ ਲਗਾਤਾਰ ਪਿਆਓ, ਕਹਿੰਦੇ ਸਾਰਾ ਇਹ ਛੁੱਟ ਜੂ ਨਸ਼ਾ। ਅਤੇ ਅਜਮਾ ਕੇ ਜ਼ਰੂਰ ਦੇਖ ਲਓ, ਨਹੀਂ ਇਮਲੀ ਦਾ ਤੁਹਾਡੇ ਅੰਦਰ ਜਾਊਗੀ ਹੈ ਨਾ। ਅਤੇ ਮਹਾਂਪੁਰਸ਼ਾਂ ਨੇ ਦੱਸਿਆ ਹੋਇਆ ਮੈਂ ਤੁਹਾਨੂੰ ਦੱਸਿਆ, ਅਤੇ ਇਹਨੂੰ ਜ਼ਰੂਰ ਅਜਮਾ ਕੇ ਦੇਖੋ। ਹੋਰ ਦਵਾਈਆਂ ਖਾ ਕੇ ਵੀ ਤਾਂ ਆਪਾਂ ਦੇਖਦੇ ਹੀ ਹਾਂ ਨਾ, ਪਰਮਾਤਮਾ ਭਲੀ ਕਰੂ। ਅਤੇ ਲਓ ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਦੇ ਹਾਂ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।